ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ 15 ਸ਼ਬਦ ਸੰਪੂਰਨ ਹੋਏ ਹਨ। 16ਵਾਂ ਸ਼ਬਦ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਿਆਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਨਿਮ ਨਿਮ ਪਾਏ ਲੱਗੋ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਕਰਤ ਵਿਚਾਰ ਹਿਰਦੇ ਹਰ ਰਖਿਆ, ਕਰਤ ਵਿਚਾਰ ਹਿਰਦੇ ਹਰ ਰਵਿਆ, ਹਿਰਦੇ ਦੇਖ ਵਿਚਾਰਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ ਜੀਵਾਂ ਨੂੰ। ਨਿਮ ਨਿਮ ਪਾਏ ਲੱਗੋ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਪਾਤਸ਼ਾਹ ਜੀ ਕਹਿੰਦੇ ਨਿਮ ਨਿਮ ਕੇ ਭਾਵ ਕੀ, ਉਹਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਪਾਏ ਲੱਗੋ, ਭਾਵ ਕੀ ਉਹਦੇ ਚਰਨ ਕਮਲ ਜਿਹੜੇ ਹਨ ਉਹ ਹਿਰਦੇ ਵਿੱਚ ਧਾਰਨ ਕਰੋ। ਤੇ ਮਹਾਰਾਜ ਜੀ ਕਹਿੰਦੇ ਮਨ ਜਿਹੜਾ ਉਹ ਹਉਮੈ ਤੋਂ ਰਹਿਤ ਹੋ ਕੇ ਉਹਦੇ ਚਰਨਾਂ ਦੇ ਵਿੱਚ ਅਰਪਣ ਕਰ ਦਿਓ ਆਪਣੇ ਗੁਰੂ ਦੇ। ਮਹਾਰਾਜ ਜੀ ਕਹਿੰਦੇ ਨਿਮ ਨਿਮ ਪਾਏ ਲੱਗੋ ਗੁਰ ਆਪਣੇ, ਸੱਚੇ ਸਤਿਗੁਰੂ ਦੇ। ਮਹਾਰਾਜ ਜੀ ਕਹਿੰਦੇ ਉੱਥੇ ਮਨ ਜਿਹੜਾ ਹੈ ਉਹ ਨੀਵਾਂ ਹੋਣਾ ਚਾਹੀਦਾ। ਉੱਥੇ ਸਾਡੀ ਧੌਣ, ਸਾਡਾ ਸਿਰ ਤਾਂ ਨੀਵਾਂ ਹੁੰਦਾ ਉਹਦੇ ਚਰਨਾਂ ਦੇ ਵਿੱਚ, ਚਰਨ ਕਮਲਾਂ ਦੇ ਵਿੱਚ। ਉਹਦੇ ਨਾਲ ਨਾਲ ਪਿਆਰਿਓ ਹਉਮੈ ਦਾ ਤਿਆਗ ਕਰਕੇ ਮਨ ਨੂੰ ਵੀ ਉਹਦੇ ਅਰਪਣ ਕਰਨਾ ਚਾਹੀਦਾ ਹੈ। ਨਹੀਂ ਤਾਂ ਸਾਰੀ ਜ਼ਿੰਦਗੀ ਸਰੀਰ ਪੱਖੋਂ ਤਾਂ ਨੀਵੇਂ ਹੁੰਦੇ ਰਵਾਂਗੇ, ਮੱਥਾ ਉਹਦੇ ਚਰਨਾਂ ਤੇ ਸਿਰ ਰੱਖ ਦੇਵਾਂਗੇ, ਪਰ ਮਨ ਜੇ ਨਹੀਂ ਹਾਜ਼ਰ ਹੋਇਆ ਫਿਰ ਬਾਹਰਲੇ ਨੀਵੇਂਪਨ ਦਾ ਕੋਈ ਲਾਭ ਨਹੀਂ ਹੈ। ਇਸ ਪ੍ਰਥਾਏ ਸਤਿਗੁਰ ਜੀ ਕਈ ਜਗ੍ਹਾ ਤੇ ਵਰਣਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਤਾਂ ਨਿਆਉਣ ਦਾ ਫਾਇਦਾ ਹੈ ਜੇ ਮਨ ਵੀ ਉਹਦੇ ਚਰਨਾਂ ਵਿੱਚ ਅਰਪਣ ਕੀਤਾ ਜਾਵੇ, ਨਹੀਂ ਤਾਂ ਮਹਾਰਾਜ ਜੀ ਕਹਿੰਦੇ ਦੁਨੀਆ ਤੇ ਗਿਣਤੀ ਨਹੀਂ ਹੈ ਕਿੰਨੇ ਕੁ ਲੋਕ ਸਰੀਰ ਪੱਖੋਂ ਉਹਦੇ ਚਰਨਾਂ ਵਿੱਚ ਮੱਥਾ ਰੱਖਦੇ ਹਨ। ਸਾਡੇ ਕੋਲ ਗਿਣਤੀ ਨਹੀਂ ਹੋ ਸਕਦੀ ਸੰਸਾਰ ਵਿੱਚ, ਸ੍ਰਿਸ਼ਟੀ ਵਿੱਚ ਕਿੰਨੇ ਉਹਦੇ ਰੂਪ ਤੇ ਕਿੰਨੇ ਅਲੱਗ-ਅਲੱਗ ਉਹਦੇ ਭਗਤ ਹਨ, ਉਹਨੂੰ ਮੱਥਾ ਟੇਕਣ ਵਾਲੇ ਹਨ, ਪਰ ਉਹਨਾਂ ਵਿੱਚੋਂ ਥੋੜ੍ਹੀ ਗਿਣਤੀ ਰਹਿ ਜਾਂਦੀ ਹੈ ਜਿਹੜੇ ਦੋਵੇਂ ਪੱਖਾਂ ਤੋਂ ਉਹਦੇ ਚਰਨਾਂ ਤੇ ਅਰਪਣ ਹੁੰਦੇ ਆ। ਮਨ ਇੱਕ ਤਨ ਹੁੰਦਾ, ਇੱਕ ਮਨ ਹੁੰਦਾ, ਦੋਵੇਂ ਚੀਜ਼ਾਂ ਉਹਦੇ ਅਰਪਣ ਕਰ ਦੇਣੀਆਂ। ਇੱਥੇ ਗੁਰੂ ਨਾਨਕ ਮਹਾਰਾਜ ਜੀ ਦੋਵਾਂ ਪੱਖਾਂ ਦੀ ਗੱਲ ਕਰਦੇ ਹਨ, ਕਹਿੰਦੇ ਨਿਮ ਨਿਮ ਪਾਏ ਲੱਗੋ ਗੁਰ ਆਪਣੇ। ਮਹਾਰਾਜ ਜੀ ਕਹਿੰਦੇ ਆਪਣੇ ਗੁਰਾਂ ਦੇ ਮਨ ਤਨ ਧਨ ਸਭ ਕੁਝ ਸੌਂਪ ਕੇ ਉਹਦੇ ਚਰਨਾਂ ਤੇ ਮਸਤਕ ਰੱਖ ਦਈਏ। ਆਤਮ ਰਾਮ ਨਿਹਾਰਿਆ। ਖੇੜ ਕਹਿੰਦੇ ਆਤਮਾ ਉਹ ਰਾਮ ਦੇ ਦਰਸ਼ਨ ਪਾ ਲਵੇਗੀ, ਉਸ ਘਰ ਵਿੱਚ ਉਹ ਰਾਮ ਆ ਕੇ ਵਸ ਜਾਵੇਗਾ, ਪ੍ਰਮਾਤਮਾ ਦਾ ਵਾਸ ਹੋ ਜਾਵੇਗਾ। ਕਰਤ ਵਿਚਾਰ ਹਿਰਦੇ ਹਰ ਰਵਿਆ, ਹਿਰਦੇ ਦੇਖ ਨਿਹਾਰਿਆ। ਮਹਾਰਾਜ ਜੀ ਕਹਿੰਦੇ ਉਹਦੀ ਵਿਚਾਰ ਕਰਕੇ ਦੇਖ ਲਓ, ਕਰਤ ਵਿਚਾਰ ਹਿਰਦੇ ਹਰ ਰਵਿਆ। ਕਹਿੰਦੇ ਉਹਦੀ ਵਿਚਾਰ ਨੂੰ ਮੰਨੋ, ਉਹਦੇ ਗੁਣਾਂ ਨੂੰ ਮੰਨੋ, ਫਿਰ ਦੇ ਹਿਰਦੇ ਵਿੱਚ ਉਹ ਟਿਕ ਜਾਵੇਗਾ। ਇਹ ਮਹਾਰਾਜ ਜੀ ਕਹਿੰਦੇ ਕਰਤ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਿਰਦੇ ਹਰ ਰਵਿਆ। ਮਹਾਰਾਜ ਜੀ ਕਹਿੰਦੇ ਅਸੀਂ ਵਿਚਾਰ ਕਰਕੇ ਦੇਖ ਲਈ, ਉਹ ਮਾਲਕ ਜਿਹੜਾ ਹਿਰਦੇ ਦੇ ਵਿੱਚ ਰਵ ਗਿਆ, ਵਸ ਗਿਆ, ਹਿਰਦੇ ਦੇਖ ਨਿਹਾਰਿਆ, ਉਹਨੂੰ ਹਿਰਦੇ ਵਿੱਚੋਂ ਹੀ ਅਸੀਂ ਪਾ ਲਿਆ, ਹਿਰਦੇ ਵਿੱਚੋਂ ਹੀ ਮਨ, ਹਿਰਦੇ ਵਿੱਚੋਂ ਉਹਦੇ ਦਰਸ਼ਨ ਕਰ ਲਏ ਹਨ। ਆਸ਼ਾ ਜੀ ਕਹਿੰਦੇ ਉਹਨੂੰ ਦੇਖ ਲਿਆ ਹੈ। ਬੋਲੋ ਰਾਮ ਰਹੇ ਨਿਸਤਾਰਾ। ਪਾਤਸ਼ਾਹ ਜੀ ਧੰਨ ਗੁਰੂ ਨਾਨਕ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਆ, ਬੋਲੋ ਰਾਮ ਕਰੇ ਨਿਸਤਾਰਾ। ਕਹਿੰਦੇ ਮੁਖ ਚੋਂ ਜਦੋਂ ਰਾਮ ਬੋਲਾਂਗੇ, ਰਮੇ ਹੋਏ ਪ੍ਰਭੂ ਦਾ ਨਾਮ ਬੋਲਾਂਗੇ ਨਾ ਜੀਭਾ ਤੋਂ, ਤੇ ਕਹਿੰਦੇ ਆਤਮਾ ਦਾ ਨਿਸਤਾਰਾ ਹੈ। ਇਸ ਭਵ ਸਾਗਰ ਤੋਂ, ਸ੍ਰਿਸ਼ਟੀ ਤੋਂ, ਸਮੁੰਦਰ ਤੋਂ ਆਤਮਾ ਪਾਰ ਹੋ ਜਾਵੇਗੀ। ਇਹ ਕੋਈ ਆਰਾਮ ਰਮੇ ਹੋਏ ਨਾ ਰਾਮ ਦੇ ਨਾਮ ਦੇ ਨਾਲ ਨਿਸਤਾਰਾ। ਤੇ ਉਹ ਜਿਹਬਾ ਰਾਹੀਂ ਬੋਲ ਕੇ ਹੀ ਗਾ ਸਕਦੇ ਹਾਂ ਅਸੀਂ, ਤਾਂ ਹੀ ਉਹ ਹਿਰਦੇ ਵਿੱਚ ਵਸੇਗਾ ਤੇ ਅਸੀਂ ਭਵ ਸਾਗਰ ਤੋਂ ਪਿਆਰਿਓ ਨਿਸਤਾਰੇ ਤੋਂ ਭਾਵ ਤਰ ਜਾਵਾਂਗੇ। ਗੁਰ ਪ੍ਰਸਾਦ ਰਤਨ ਹਰ ਲਾਭੈ, ਮਿਟਿ ਅਗਿਆਨ ਹੋਏ ਉਜਿਆਰਾ। ਤੇ ਮਹਾਰਾਜ ਜੀ ਕਿ ਦੇਖੋ ਜਾਚ ਦੱਸਦੇ ਨੇ, ਕਹਿੰਦੇ ਜਦੋਂ ਗੁਰੂ ਕਿਰਪਾ ਧਾਰ ਦੇਣ, ਜਦੋਂ ਸੱਚਾ ਗੁਰੂ ਪ੍ਰਸੰਨ ਹੋ ਜਾਵੇ, ਕਿਰਪਾ ਕਰ ਦੇਵੇ, ਰਤਨ ਹਰ ਲਾਭੈ। ਕਹਿੰਦੇ ਜਿਹੜੇ ਰਤਨਾ ਰੂਪੀ ਨਾਮ ਨੂੰ ਤੂੰ ਲੱਭਦਾ ਫਿਰਦਾ ਸੀ, ਤੇ ਮਹਾਰਾਜ ਜੀ ਕਹਿੰਦੇ ਮਿਟੇ ਅਗਿਆਨ ਹੋਏ ਨਿਸਤਾਰਾ, ਹਿਰਦੇ ਵਿੱਚੋਂ ਹੀ ਰਤਨ ਰੂਪੀ ਹਰੀ ਦਾ ਨਾਮ ਪ੍ਰਗਟ ਹੋ ਜਾਵੇਗਾ। ਹਿਰਦੇ ਦੇ ਵਿੱਚ ਔਗਣਾਂ ਦੀ ਹਨੇਰਾ ਜਿਹੜਾ ਹੈ, ਆਸ਼ਾ ਜੀ ਕਹਿੰਦੇ ਉਹਦਾ ਨਾਸ ਹੋ ਜਾਵੇਗਾ। ਜਦੋਂ ਰਤਨ ਉੱਥੇ ਆ ਜਾਣ ਨਾ, ਜਿੱਥੇ ਜਿਹਦੇ ਹੱਥ ਵਿੱਚ ਰਤਨ ਹੋਣ ਜਾਂ ਜੇਬ ਵਿੱਚ, ਉਹ ਪ੍ਰਕਾਸ਼ ਕਰ ਦਿੰਦੇ ਹਨ। ਉਹ ਰਤਨ ਐਸੀ ਚੀਜ਼ ਹੈ, ਉਹ ਪ੍ਰਕਾਸ਼ ਕਰ ਦਿੰਦਾ ਹੈ, ਉਹ ਲੁਕਿਆ ਛਿਪਿਆ ਨਹੀਂ ਰਹਿੰਦਾ। ਇਸੇ ਤਰ੍ਹਾਂ ਹੀ ਕਹਿੰਦੇ ਗੁਰਮੁਖਾਂ ਤੇ ਜਦੋਂ ਕਿਰਪਾ ਕਰ ਦੇਣ, ਗੁਰ ਪ੍ਰਸਾਦ, ਗੁਰੂ ਕਿਰਪਾ, ਰਤਨ ਹਰ ਲੱਭੈ। ਕਹਿੰਦੇ ਜਦੋਂ ਗੁਰੂ ਕਿਰਪਾ ਕਰੇ ਪਿਆਰਿਓ, ਉਹ ਰਤਨ ਜਿਹੜਾ ਹਰੀ ਦਾ ਨਾਮ ਹੈ ਉਹ ਲੱਭ ਜਾਂਦਾ। ਕਹਿੰਦੇ ਉਹਨੂੰ ਬਾਹਰ ਲੱਭਣ ਦੀ, ਖੋਜਣ ਦੀ ਲੋੜ ਨਹੀਂ ਪੈਂਦੀ, ਹਿਰਦੇ ਵਿੱਚ ਹੀ ਉਹ ਜਿਵੇਂ ਰਤਨ ਜਾਗ ਜਾਂਦੇ ਹਨ, ਪ੍ਰਕਾਸ਼ ਹੋ ਜਾਂਦੇ ਹਨ। ਕਹਿੰਦੇ ਇਸੇ ਤਰ੍ਹਾਂ ਹੀ ਹਿਰਦਾ ਜਿਹੜਾ ਖਿੜ ਜਾਂਦਾ, ਉੱਥੋਂ ਅਗਿਆਨਤਾ ਦਾ ਅੰਧੇਰਾ ਔਗਣਾਂ ਦਾ ਲਹਿ ਜਾਂਦਾ, ਮਿਟੇ ਅਗਿਆਨ ਹੋਏ ਉਜਿਆਰਾ, ਅਗਿਆਨਤਾ ਮਿਟ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਜਿਆਰਾ ਉਜਾਲਾ ਹੋ ਜਾਂਦਾ, ਚਾਨਣ ਹੋ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਰਵਨੀ ਰਵੈ ਬੰਧਨ ਨਹੀਂ ਟੁੱਟੈ, ਵਿੱਚ ਹਉਮੈ ਭਰਮ ਨਾ ਜਾਈ। ਤੇ ਮਹਾਰਾਜ ਜੀ ਕਹਿੰਦੇ ਜੇ ਉਹਦੇ ਨਾਲ ਮੇਲ ਨਹੀਂ, ਰਮਣੀ ਰਵੈ ਬੰਧਨ ਨਹੀਂ ਟੁੱਟੈ, ਕਹਿੰਦੇ ਫਿਰ ਬੰਧਨ ਨਹੀਂ ਟੁੱਟ ਸਕਦੇ। ਇਹ ਬੰਧਨਾਂ ਦੀਆਂ ਜੰਜੀਰਾਂ ਉਹ ਮਾਲਕ ਦੀ ਨਾਮ ਦੀ ਕੁੰਜੀ ਖੋਲ੍ਹ ਦਿੰਦੀ ਹੈ, ਇਹ ਜਿੰਦਰਿਆਂ ਨੂੰ ਨਾਮ ਦੀ ਕੁੰਜੀ ਖੋਲ੍ਹਦੀ ਹੈ। ਮਹਾਰਾਜ ਜੀ ਕਹਿੰਦੇ ਹੋਰ ਕੋਈ ਢੰਗ ਨਹੀਂ ਹੈ, ਤਰੀਕਾ ਨਹੀਂ ਹੈ। ਜੇ ਬੰਧਨਾਂ ਤੋਂ ਛੁਟਕਾਰਾ ਲੈਣਾ ਹੈ, ਜੰਜੀਰਾਂ ਖੁੱਲ੍ਹਣੀਆਂ ਨੇ ਔਗਣਾਂ ਦੀਆਂ, ਹਉਮੈ ਦੀਆਂ, ਤੇ ਮਹਾਰਾਜ ਜੀ ਕਹਿੰਦੇ ਫਿਰ ਨਾਮ ਦੀ ਕੁੰਜੀ ਲਾਣੀ ਪਵੇਗੀ। ਇਹ ਜਿੰਦਾ ਤਾਂ ਖੁੱਲ੍ਹਣਾ, ਜੰਜੀਰਾਂ ਤਾਂ ਲਹਿਣੀਆਂ, ਵਿੱਚ ਹਉਮੈ ਬੰਧਨ ਜਾਈ। ਕਹਿੰਦੇ ਨਹੀਂ ਤਾਂ ਹਉਮੈ ਦੇ ਬੰਧਨਾਂ ਵਿੱਚ ਹੀ ਗਲ ਸੜ ਜਾਵਾਂਗੇ। ਸਤਿਗੁਰ ਮਿਲੈ ਤਾਂ ਹਉਮੈ ਟੁੱਟੈ, ਤਾਂ ਕੋ ਲੇਖੇ ਪਾਈ। ਮਹਾਰਾਜ ਜੀ ਦੇਖੋ ਜਵਾਬ ਦਿੰਦੇ ਹਨ, ਕਹਿੰਦੇ ਸਤਿਗੁਰ ਮਿਲੈ, ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਜਦੋਂ ਮਿਲ ਜਾਂਦਾ ਹੈ ਤਾਂ ਹਉਮੈ ਦੀਆਂ ਜੰਜੀਰਾਂ ਲਾਹ ਦਿੰਦਾ, ਟੁੱਟ ਜਾਂਦੀਆਂ ਹਨ। ਕਿਉਂ ਮਾਲਕ ਸਤਿਗੁਰੂ ਜੀ ਨਾਮ ਦੀ ਕੁੰਜੀ ਲਾ ਕੇ ਜੰਜੀਰਾਂ ਨੂੰ ਤੋੜ ਦਿੰਦੇ ਹਨ, ਖੋਲ੍ਹ ਦਿੰਦੇ ਹਨ। ਤਾਂ ਕੋ ਲੇਖੇ ਪਾਈ। ਮਹਾਰਾਜ ਜੀ ਕਹਿੰਦੇ ਫਿਰ ਉਹਦਾ ਨਾਲ ਲੇਖਾ ਜਿਹੜਾ ਹੈ ਉਹ ਪਾੜ ਦਿੱਤਾ ਜਾਂਦਾ ਹੈ। ਹਉਮੈ ਟੁੱਟੈ ਤਾਂ ਕੋ ਲੇਖੈ ਪਾਈ। ਮਹਾਰਾਜ ਜੀ ਕਹਿੰਦੇ ਹਉਮੈ ਹੀ ਟੁੱਟ ਗਈ, ਹਉਮੈ ਦੀਆਂ ਜੰਜੀਰਾਂ ਲਹਿ ਗਈਆਂ, ਤੇ ਫਿਰ ਮਹਾਰਾਜ ਜੀ ਕਹਿੰਦੇ ਲੇਖਾ ਕਾਹਦਾ ਹੈ? ਓਨਾ ਚਿਰ ਹੀ ਲੇਖਾ ਜਿੰਨਾ ਚਿਰ ਹਉਮੈ ਕਮਾ ਰਹੇ ਹਾਂ, ਜਿੰਨਾ ਚਿਰ ਮਰਜ਼ੀ ਦੇ ਨਾਲ ਤੁਰੇ ਫਿਰਦੇ ਆ, ਮਰਜ਼ੀ ਨਾਲ ਕੰਮ ਕਰੀ ਜਾਂਦੇ ਆ, ਗਲਤ ਬਲਤ ਬੋਲੀ ਜਾਂਦੇ ਆ, ਗਲਤ ਬਲਤ ਸੋਝੀ ਬਿਰਤੀ ਰੱਖੀ ਜਾਂਦੇ ਹਾਂ, ਓਨਾ ਚਿਰ ਹੀ ਲੇਖਾ ਜੋਖਾ ਲਿਖਿਆ ਜਾਂਦਾ। ਤੇ ਜਦੋਂ ਸੱਚੇ ਗੁਰੂ ਨਾਲ ਮੇਲ ਹੋ ਗਿਆ, ਸਤਿਗੁਰੂ ਮਿਲੇ ਤਾਂ ਬੰਧਨ ਟੁੱਟੇ, ਉਹ ਬੰਧਨਾਂ ਨੂੰ ਹੀ ਤੋੜ ਦਿੰਦੇ ਹਨ। ਉਹ ਮਾਲਕ ਮਹਾਰਾਜ ਜੀ ਕਹਿੰਦੇ ਆਤਮਾ ਨੂੰ ਮੁਕਤ ਕਰ ਦਿੰਦੇ ਹਨ, ਇਸ ਜੰਜੀਰਾਂ ਤੋਂ ਬਾਹਰ ਕੱਢ ਦਿੰਦੇ ਹਨ। ਨਾਨਕ ਹਰ ਹਰ ਨਾਮ ਭਗਤ ਪ੍ਰੈ ਪ੍ਰੀਤਮ ਸੁਖ ਸਾਗਰ ਉਰ ਧਾਰੈ। ਮਹਾਰਾਜ ਜੀ ਕਹਿੰਦੇ ਹਰ ਹਰ ਨਾਮ, ਹਰੀ ਦੇ ਨਾਮ ਦੀ ਭਗਤੀ ਕਰਨ ਵਾਲੇ ਭਗਤ ਜਨ ਉਹ ਪਿਆਰੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਪ੍ਰੀਤਮ ਪਿਆਰਾ ਲੱਗਦਾ, ਜਿਹੜੇ ਹਰ ਹਰ ਨਾਮ ਨੂੰ ਧਿਆਉਂਦੇ ਹਨ, ਉਹਦੀ ਭਗਤੀ ਕਰਦੇ ਹਨ। ਸਤਿਗੁਰੂ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਿਹੜੇ ਨਾਮ ਨੂੰ ਹਰ ਹਰ ਨੂੰ ਧਰਿਆਉਂਦੇ ਹਨ, ਉਹਦੀ ਭਗਤੀ ਭਾਵਨਾ ਹਿਰਦੇ ਵਿੱਚ ਰੱਖਦੇ ਹਨ, ਉਹਨਾਂ ਨੂੰ ਸੱਚਾ ਪ੍ਰਭੂ ਹੀ ਪਿਆਰਾ ਲੱਗਦਾ, ਉਹ ਪ੍ਰੀਤਮ ਹੀ ਪ੍ਰੈ ਲੱਗਦਾ, ਪ੍ਰੈ ਤੋਂ ਭਾਵ ਪਿਆਰਾ। ਪ੍ਰੈ ਪ੍ਰੀਤਮ ਸੁਖ ਸਾਗਰ ਉਰ ਧਾਰੈ। ਮਹਾਰਾਜ ਜੀ ਕਹਿੰਦੇ ਕਿਉਂ ਉਹ ਸੁੱਖਾਂ ਦਾ ਸਾਗਰ ਹੈ, ਉਹ ਭਗਤਾਂ ਨੂੰ ਪਿਆਰਾ ਲੱਗਦਾ, ਉਹਨਾਂ ਨੂੰ ਪਤਾ ਕਿ ਆਤਮਾ ਨੂੰ ਸੁੱਖ ਦੇਣ ਵਾਲਾ ਉਹਦਾ ਨਾਮ ਹੀ ਹੈ। ਇਸ ਕਰਕੇ ਉਹ ਵਾਰ-ਵਾਰ ਭਗਤੀ ਕਰਦੇ ਹਨ, ਉਹਦੀ ਪ੍ਰਸ਼ੰਸਾ ਗਾਉਂਦੇ ਹਨ ਤੇ ਉਹਨੂੰ ਪਿਆਰ ਕਰਦੇ ਹਨ ਪ੍ਰੀਤਮ ਨੂੰ, ਹਰੀ ਨੂੰ। ਤੇ ਮਹਾਰਾਜ ਜੀ ਕਹਿੰਦੇ ਉਹ ਸੁੱਖਾਂ ਦਾ ਸਾਗਰ ਹੈ ਭਾਈ, ਉਹ ਸੁੱਖ ਦਿੰਦਾ, ਸੁੱਖ ਸਾਗਰ ਉਰ ਧਾਰੈ। ਕਹਿੰਦੇ ਉਹ ਹਿਰਦੇ ਵਿੱਚ ਉਹਨਾਂ ਦੇ ਸੁੱਖ ਵਸ ਜਾਂਦਾ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤ ਹਰ ਨਿਸਤਾਰੈ। ਇਹ ਮਹਾਰਾਜ ਜੀ ਕਹਿੰਦੇ ਪਿਆਰਿਓ ਭਗਤ ਵਛਲ ਹੈ ਪ੍ਰਮਾਤਮਾ, ਜਗ ਜੀਵਨ, ਜਗਤ ਨੂੰ ਜਾਨ ਦੇਣ ਵਾਲਾ, ਜਿੰਦੇ ਕਰਨ ਵਾਲਾ, ਜਗਤ ਨੂੰ ਤਾਰਨ ਵਾਲਾ, ਉਹ ਜਗ ਜੀਵਨ ਹੈ ਹਰੀ। ਭਗਤ ਵਛਲ ਹੈ, ਉਹ ਜਗਤ ਦਾ ਜੀਵਨ ਹਾਰਾ ਹੈ, ਜਗ ਜੀਵਨ ਦਾਤਾ ਹੈ। ਮਤ ਗੁਰਮਤ, ਜਦੋਂ ਮਤ ਬਖਸ਼ ਦਿੰਦਾ, ਗੁਰੂ ਦੀ ਮੱਤ ਆ ਜਾਂਦੀ ਹੈ, ਗੁਰਮਤ ਆ ਜਾਂਦੀ ਹੈ, ਮਤ ਨਾਸ ਹੋ ਜਾਂਦੀ ਹੈ। ਜਦੋਂ ਪਿਆਰੇ ਉਹਦੀ ਮੱਤ ਹੁੰਦੀ ਹੈ ਨਾ ਗੁਰੂ ਦੀ, ਫਿਰ ਮਾੜੀ ਮੱਤ, ਖੋਟੀ ਮੱਤ, ਭੈੜੀ ਮੱਤ ਨਾਸ ਹੋ ਜਾਣੀ ਹੈ, ਫਿਰ ਚੰਗੀ ਗੁਰੂ ਦੀ ਮੱਤ ਹਿਰਦੇ ਵਿੱਚ ਵਸ ਜਾਣੀ ਹੈ। ਫਿਰ ਅਸੀਂ ਸਾਡਾ ਸਰੀਰ ਪੱਖੋਂ, ਆਤਮਾ ਪੱਖੋਂ ਬਦਲਾਅ ਹੋ ਜਾਵੇਗਾ, ਫਿਰ ਰਸਤਾ ਚੇਂਜ ਹੋਏਗਾ। ਓਨਾ ਚਿਰ ਭਾਵੇਂ ਬਾਹਰੋਂ ਕੋਈ ਹੁਲਾਰੇ ਮਾਰੀ ਜਾਵੇ, ਬਾਹਰੋਂ ਕੋਈ ਪਹਿਰਾਵਾ ਬਣਾਈ ਜਾਵੇ ਕਿ ਅਸੀਂ ਬੜੇ ਚੰਗੇ ਹਾਂ, ਬੜੇ ਸੁੰਦਰ ਹਾਂ, ਬੜੇ ਧਰਮੀ ਹਾਂ, ਮਹਾਰਾਜ ਜੀ ਕਹਿੰਦੇ ਓਨਾ ਚਿਰ ਨਹੀਂ ਹੈ। ਕਹਿੰਦੇ ਜੇ ਉਹਦੀ ਭਗਤੀ ਦੇ ਨਾਲ ਉਹ ਭਗਤ ਵਛਲ ਪਰਮਾਤਮਾ ਜਗ ਜੀਵਨ ਦਾਤਾ, ਉਹ ਮਤ ਗੁਰਮਤ ਹਰ ਨਿਸਤਾਰੇ। ਜਦੋਂ ਮਤ ਦੇ ਕੇ ਗੁਰਮਤ ਬਣਾ, ਗੁਰੂ ਵਾਲੇ ਬਣਾ ਲੈਂਦਾ, ਗੁਰਮੁਖ ਬਣਾ ਲੈਂਦਾ, ਹਰ ਨਿਸਤਾਰੇ, ਉਹ ਹਰੀ ਜਿਹੜਾ ਨਿਸਤਾਰਾ ਵੀ ਕਰਦਾ, ਇਸ ਭੌਜਲ ਤੋਂ ਪਾਰ ਕਰ ਦਿੰਦਾ। ਇਹ ਆਤਮਾ ਨੂੰ ਕਹਿੰਦੇ ਇਸ ਭੌਜਲ ਤੋਂ ਤਾਰ ਦਿੰਦਾ। ਮਨ ਸਿਉ ਜੂਝ ਮਰੈ ਪ੍ਰਭ ਆਪਾਏ, ਮਨਸਾ ਮਨੇ ਸਮਾਏ। ਮਹਾਰਾਜ ਜੀ ਕਹਿੰਦੇ ਮਨ ਦੇ ਨਾਲ ਜਿਹੜਾ ਲੜਦਾ, ਜੰਗ ਕਰਦਾ।
ਅਗਲੇ ਪਦ ਵਿੱਚ ਕਹਿ ਰਹੇ ਨੇ ਮਹਾਰਾਜ, ਕਹਿੰਦੇ ਮਨ ਸਿਉ ਜੂਝ ਮਰੈ, ਜਿਵੇਂ ਬਾਹਰੋਂ ਲੜ ਲੜ ਕੇ ਮਰੀ ਜਾਂਦੇ ਨਾ ਆਪਸ ਦੇ ਵਿੱਚ, ਜੇ ਇੰਨੀ ਕੁ ਖੇਚਲ ਮਨ ਨਾਲ ਕਰ ਲਈਏ। ਮਹਾਰਾਜ ਜੀ ਕਹਿੰਦੇ ਬਾਹਰੋਂ ਝਗੜਾ ਛੱਡ ਕੇ ਮਨ ਨਾਲ ਝਗੜਾ ਕਰੀਏ, ਇਹਨੂੰ ਟਿਕਾਈਏ। ਪਾਤਸ਼ਾਹ ਜੀ ਕਹਿੰਦੇ ਮਨ ਸਿਉ ਜੂਝ ਮਰੈ, ਕਹਿੰਦੇ ਜਿਹੜੇ ਜੂਝ ਜਾਂਦੇ ਨਾ ਮਨ ਨੂੰ ਟਿਕਾਉਣ ਵਾਸਤੇ ਕਿ ਮਨ ਸਾਡਾ ਟਿਕ ਜਾਵੇ, ਮਹਾਰਾਜ ਅੱਗੇ ਅਰਦਾਸ ਕਰਦੇ ਆ ਆਣ ਕੇ, ਸਤਿਗੁਰੂ ਜੀ ਮਨ ਨੂੰ ਚਰਨਾਂ ਵਿੱਚ ਟਿਕਾ ਲਵੋ, ਮਨ ਤੁਹਾਡੇ ਚਰਨਾਂ ਵਿੱਚ ਆ ਟਿਕੇ, ਫਿਰ ਤਰਸ ਕਰਕੇ ਉਹ ਗੁਰਪ੍ਰਸਾਦ ਗੁਰੂ ਕਿਰਪਾ ਕਰ ਦਿੰਦੇ ਹਨ। ਤੇ ਮਹਾਰਾਜ ਜੀ ਦੱਸ ਰਹੇ ਨੇ, ਸਾਨੂੰ ਮੱਤ ਦੇ ਰਹੇ ਹਨ, ਕਹਿੰਦੇ ਮਨ ਸਿਉ ਜੂਝ ਮਰੇ ਪ੍ਰਭ ਪਾਏ। ਕਹਿੰਦੇ ਜਿਨ੍ਹਾਂ ਨੇ ਮਨ ਦੇ ਨਾਲ ਜੂਝ ਕੇ ਜਿੱਤ ਲੈ ਲਈ ਨਾ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਪਾਇਆ ਉਹਨੂੰ। ਅਨੇਕਾਂ ਜਗ੍ਹਾ ਤੇ ਮਹਾਰਾਜ ਜੀ ਦੇ ਸ਼ਬਦ ਹੁੰਦੇ ਹਨ, ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਹਨ, ਸਤਿਗੁਰੂ ਜੀ ਬਚਨ ਕਰਦੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਉੱਥੇ ਵੀ ਮਨ ਦੀ ਗੱਲ ਹੈ, ਤੇ ਇੱਥੇ ਵੀ ਮਹਾਰਾਜ ਜੀ ਕਹਿੰਦੇ ਜਿਹੜੇ ਜੂਝ ਜਾਂਦੇ ਨੇ ਮਨ ਨਾਲ ਜੰਗ ਕਰਦੇ ਹਨ, ਮਨ ਦੇ ਨਾਲ ਜੰਗ ਕਰਨਾ ਵੀ ਓਨਾ ਹੀ ਔਖਾ ਜਿੰਨਾ ਸਰੀਰ ਪੱਖੋਂ। ਤਾਂ ਹੀ ਮਹਾਰਾਜ ਜੀ ਕਹਿੰਦੇ ਉਹ ਸੂਰਮੇ ਹਨ। ਕਹਿੰਦੇ ਜਿੰਨਾ ਬਾਹਰ ਪੱਖੋਂ ਸੂਰਮਾ ਮਨੁੱਖ ਚਾਹੀਦਾ ਹੈ, ਉਹ ਜੇ ਬਾਹਰੋਂ ਪੱਖੋਂ ਸੂਰਮਾ ਤੇ ਮਨ ਨੂੰ ਜਿੱਤਿਆ ਨਹੀਂ, ਉਹ ਸੰਸਾਰੀ ਜੰਗ ਤਾਂ ਕਰ ਲੇਗਾ, ਪਰ ਉੱਥੇ ਉਹ ਡਰ ਕੇ ਭੱਜ ਵੀ ਸਕਦਾ ਹੈ। ਜਿਹੜਾ ਮਨ ਤੋਂ ਜਿੱਤ ਲੈ ਲੈਂਦਾ ਉਹ ਫਿਰ ਮੌਤ ਤੋਂ ਡਰਦਾ ਹੀ ਨਹੀਂ। ਜਿਹਨੇ ਮਨ ਹੀ ਜਿੱਤਿਆ ਪਿਆ, ਮੌਤ ਨੂੰ ਹੀ ਜਿੱਤ ਲਿਆ। ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਜਿੰਦੇ ਜੀ ਮਨ ਨੂੰ ਮਾਰ ਲਿਆ, ਉਹਦੇ ਚਰਨਾਂ 'ਚ ਹੀ ਰੱਖਤਾ, ਮੌਤ ਤੇ ਜਿੱਤ ਲੈ ਲਈ, ਫਿਰ ਉਹਨਾਂ ਨੂੰ ਕਾਹਦਾ ਡਰ ਹੈ ਮਰਨ ਦਾ? ਉਹ ਤਾਂ ਸਾਡੇ ਵਰਗਿਆਂ ਨੂੰ ਡਰ ਕਿ ਮਰ ਨਾ ਜਾਈਏ, ਭੱਜੇ ਫਿਰਦੇ ਆ, ਪਿੱਛੇ ਲੋਕਡਾਊਨ 'ਚ ਲੁਕਦੇ ਫਿਰਦੇ ਸੀ ਆਪਾਂ, ਕਿੰਨਾ ਡਰ ਸੀ ਕਿ ਮੌਤ ਨਾ ਆ ਜਾਵੇ। ਪਰ ਜਿਨ੍ਹਾਂ ਨੇ ਮਨ ਨੂੰ ਜਿੱਤਿਆ ਸੀ, ਬਾਹਰ ਤੁਰੇ ਫਿਰਦੇ ਸੀ। ਉਹਨਾਂ ਨੇ ਲੰਗਰ ਵੀ ਛਕਾਇਆ, ਕਰੋਨੇ ਵਾਲਿਆਂ ਦੇ ਮੂੰਹ ਦੇ ਵਿੱਚ ਲੰਗਰ ਪਾਇਆ, ਉਹਨਾਂ ਨੇ ਮੂੰਹ ਵੀ ਨਹੀਂ ਢੱਕੇ, ਉਸੇ ਤਰ੍ਹਾਂ ਹੀ ਸੇਵਾ ਕਰਦੇ ਰਹੇ। ਲੰਗਰ ਵਰਤਾਏ ਲੋਕਾਂ ਨੇ, ਲਾਸ਼ਾਂ ਵੀ ਚੁੱਕੀਆਂ। ਦਿੱਲੀ ਦੇ ਐਸੇ ਸੀ ਪਿਓ ਪੁੱਤਰ ਸਿੰਘ, ਜਿਨ੍ਹਾਂ ਨੇ ਲਾਸ਼ਾਂ ਦੇ ਸੰਸਕਾਰ ਕੀਤੇ, ਜਿੱਥੇ ਮਾਂ ਪਿਓ ਵੀ ਹੱਥ ਜੋੜ ਕੇ ਉਹਨਾਂ ਨੇ ਫੋਨ ਕਰਦੇ ਰਹੇ, ਭਈ ਆਪਣੇ ਪੁੱਤਰ ਦੀ ਲਾਸ਼ ਲੈ ਜਾਓ, ਆਪਣੀ ਨੂੰਹ ਦੀ ਲਾਸ਼ ਲੈ ਜਾਓ, ਤੁਹਾਡੇ ਮਾਂ ਪਿਓ ਦੀ ਲਾਸ਼ ਲੈ ਜਾਓ। ਲੋਕ ਨਾ ਕਰ ਦਿੰਦੇ ਸੀ, ਕਹਿੰਦੇ ਨਹੀਂ ਤੁਸੀਂ ਸਾੜ ਫੂਕ ਦਿਓ, ਕਿਉਂ ਇਹ ਤੇ ਮਰੇ ਪਏ ਹੁਣ ਅਸੀਂ ਵੀ ਮਰ ਜਾਈਏ ਨਾਲ। ਲੋਕਾਂ ਦਾ ਜਵਾਬ ਹੁੰਦਾ ਸੀ ਇਹ। ਉਹ ਖੁਦ ਪਿਓ ਪੁੱਤਰਾਂ ਨੇ ਸੇਵਾ ਕੀਤੀ, ਦਿੱਲੀ ਦੇ ਸਿਵਿਆਂ ਦੇ ਵਿੱਚ ਲਿਜਾ ਲਿਜਾ ਕੇ ਕਰੋਨਾ ਵਾਲਿਆਂ ਨੂੰ ਚੁੱਕ ਚੁੱਕ ਕੇ ਉਹਨਾਂ ਨੇ ਸੰਸਕਾਰ ਕੀਤੇ, ਕਿਤੇ ਉਹ ਮਰ ਗਏ। ਉਹਨਾਂ ਨੇ ਮਨ ਤੇ ਜਿੱਤ ਲਈ ਸੀ ਕਿ ਜੇ ਮਰ ਜਾਂਗੇ ਕੋਈ ਗੱਲ ਨਹੀਂ, ਸੇਵਾ ਤੇ ਕਰਨੀ, ਹੁਣ ਮਰ ਤੇ ਜਾਣੀ ਹੈ। ਇਸ ਤਰ੍ਹਾਂ ਹੀ ਜੰਗ ਵਿੱਚ ਜਿਹੜੇ ਲੜਦੇ ਹਨ ਨਾ ਸੂਰਮੇ, ਉਹਨਾਂ ਨੂੰ ਪਤਾ ਹੁੰਦਾ ਕਿ ਹੁਣ ਮਰਨਾ ਹੈ। ਫੌਜੀ ਵੀਰ ਲੜਦੇ ਹਨ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਮੌਤ ਤਾਂ ਸਾਹਮਣੇ ਹੀ ਹੈ, ਹੁਣ ਜਿੱਤ ਕੇ ਮਰਾਂਗੇ।
ਉਹ ਫਿਰ ਹਾਰ ਸਿੰਘ ਜਿਹੜੇ ਹੁੰਦੇ ਨੇ, ਗੁਰੂ ਮਹਾਰਾਜ ਦੀ ਕਿਰਪਾ ਹੈ ਸਿੱਖ ਕੈਪਟਨਾਂ ਤੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਯਾਦ ਆ ਜਾਂਦੇ ਨੇ ਉਹ ਸਿੱਖਾਂ ਨੂੰ। ਕਹਿੰਦੇ ਮਹਾਰਾਜ ਨੇ ਕਿਹਾ ਸੀ ਕਿ ਪਿੱਛੇ ਨਹੀਂ ਦੌੜਨਾ, ਤੇ ਪਿੱਛੇ ਵੀ ਭੱਜਾਂਗੇ ਫਿਰ ਵੀ ਮਰਨਾ ਹੀ ਹੈ, ਹੁਣ ਇਹਨਾਂ ਨੂੰ ਹਰਾ ਕੇ ਮਰਾਂਗੇ। ਉੱਥੇ ਫਿਰ ਦੇਖੋ ਚਾਰ ਚਾਰ ਪੰਜ ਪੰਜ ਸਿੰਘ ਵੀ ਫੌਜੀ ਵੀਰ ਜਿੱਤ ਪ੍ਰਾਪਤ ਕਰ ਲੈਂਦੇ ਸੀ। ਐਸੀਆਂ ਜੰਗਾਂ ਹੋਈਆਂ ਸਾਡੇ ਦੇਸ਼ ਦੀਆਂ ਜਿਨ੍ਹਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਫੌਜੀਆਂ ਨੇ ਜਿੱਤ ਲਈ। ਇੱਥੇ ਭੱਜ ਵੀ ਗਈਆਂ ਫੌਜਾਂ, ਫਿਰ ਉਹਨਾਂ ਨੇ ਵੰਗਾਰਿਆ, ਖਾਲਸੇ ਦਾ ਜੈਕਾਰਾ ਛੱਡਿਆ, ਭਾਈ ਵਾਪਸ ਆਓ, ਜੇ ਭੱਜਾਂਗੇ ਫਿਰ ਵੀ ਤਾਂ ਮਰਨਾ ਹੀ ਹੈ, ਫਿਰ ਫੌਜ ਵਾਲਿਆਂ ਨੇ ਮਾਰ ਦੇਣਾ, ਹੁਣ ਇੱਥੇ ਹੀ ਲੜ ਕੇ ਮਰਦੇ ਹਾਂ, ਫਿਰ ਪਰਮਾਤਮਾ ਅੱਗੇ ਜਾ ਕੇ ਨੀਵੀਂ ਥੋੜ੍ਹਾ ਪਾਣੀ ਪਏਗੀ। ਤੇ ਜਦੋਂ ਮਨ ਜਿੱਤ ਲਿਆ ਉਹਨਾਂ ਨੇ, ਮੌਤ ਜਿੱਤ ਲਈ, ਫਿਰ ਆਪੇ ਜਿੱਤ ਹੋਣੀ ਸੀ। ਇਸੇ ਤਰ੍ਹਾਂ ਗੁਰੂ ਦੇ ਸਿੰਘ ਮਹਾਰਾਜ ਸਿੱਖ ਪਿਆਰੇ, ਜਿਨ੍ਹਾਂ ਨੇ ਪਿਆਰਿਓ ਮਨ ਤੇ ਜਿੱਤ ਲੈ ਲਈ। ਮਹਾਰਾਜ ਜੀ ਕਹਿੰਦੇ ਪਹਿਲੋਂ ਮਨ ਨਾਲ ਲੜਨਾ ਸਿੱਖੋ, ਮੌਤ ਤੇ ਜਿੱਤ ਲੈ ਲਓਗੇ ਤੇ ਦੁਨੀਆ ਜਿੱਤ ਲਵੋਗੇ, ਦੋਵਾਂ ਪੱਖਾਂ ਤੋਂ ਤੁਸੀਂ ਜਿੱਤਣੇ ਚਾਹੀਦੇ ਹੋ। ਤੇ ਨਾਨਕ ਮਹਾਰਾਜ ਜੀ ਕੋਈ ਪਹਿਲੇ ਪਾਤਸ਼ਾਹ ਜੀ ਵੀ ਬਚਨ ਕਰਦੇ ਆ, ਮਨ ਸਿਉ ਜੂਝ ਮਰੈ। ਮਹਾਰਾਜ ਜੀ ਕਹਿੰਦੇ ਜਿਹੜਾ ਪਿਆਰਾ, ਜਿਹੜਾ ਸਰੀਰ ਮਨ ਦੇ ਨਾਲ ਜੂਝਦਾ ਹੈ, ਪ੍ਰਭ ਪਾਏ। ਮਹਾਰਾਜ ਜੀ ਕਹਿੰਦੇ ਸਮਝੋ ਕਿ ਉਹਨੇ ਪ੍ਰਭੂ ਨੂੰ ਪਾ ਲਿਆ ਹੈ, ਉਹਨੇ ਪ੍ਰਾਪਤੀ ਕਰ ਲਈ ਹੈ। ਮਨਸਾ ਮਨੇ ਸਮਾਏ, ਉਹਦੀਆਂ ਮਨ ਦੀਆਂ ਮਨਸਾਂ ਜਿਹੜੀਆਂ ਸਾਰੀਆਂ ਲਹਿ ਜਾਂਦੀਆਂ ਹਨ, ਉਹ ਮਨ ਉਹਦੇ ਚਰਨਾਂ ਵਿੱਚ ਆ ਡਿੱਗਦਾ ਹੈ, ਫਿਰ ਭੱਜਦਾ ਨਹੀਂ, ਦੌੜਦਾ ਨਹੀਂ। ਫਿਰ ਮਹਾਰਾਜ ਜੀ ਕਹਿੰਦੇ ਨਾ ਉਹਨੂੰ ਸਰੀਰ ਨੂੰ ਡਰ ਹੈ, ਨਾ ਮਨ ਨੂੰ ਡਰ ਹੈ, ਕਿਉਂਕਿ ਫਿਰ ਉਹਦਾ ਹੋ ਜਾਂਦਾ ਮਾਲਕ ਦਾ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਏ ਲਿਵ ਲਾਏ। ਅਖੀਰਲੀ ਤੁਕ ਹੈ। ਮਹਾਰਾਜ ਜੀ ਕਹਿੰਦੇ ਨਾਨਕ ਕਿਰਪਾ ਕਰੇ ਜਗ ਜੀਵਨ। ਮਹਾਰਾਜ ਜੀ ਕਹਿੰਦੇ ਜੇ ਜਗਤ ਦਾ ਮਾਲਕ ਪ੍ਰਭੂ ਕਿਰਪਾ ਕਰ ਦੇਵੇ, ਸਹਿਜ ਭਾਏ ਲਿਵ ਲਾਏ। ਮਹਾਰਾਜ ਜੀ ਕਹਿੰਦੇ ਫਿਰ ਸਹਿਜ ਸੁਭਾਏ, ਸਹਿਜ ਮਹਾਰਾਜ ਜੀ ਕਹਿੰਦੇ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਫਿਰ ਮਹਾਰਾਜ ਜੀ ਕਹਿੰਦੇ ਸਹਿਜ ਅਵਸਥਾ ਵਿੱਚ ਮਨੁੱਖ ਆ ਜਾਂਦਾ, ਫਿਰ ਉਹਨਾਂ ਭਉ ਲਹਿ ਜਾਂਦਾ। ਲਿਵ ਸੁਰਤੀ ਜਿਹੜੀ ਹੈ ਮਾਲਕ ਨਾਲ ਪਾਤਸ਼ਾਹ ਜੀ ਕਹਿੰਦੇ ਜੁੜ ਜਾਂਦੀ ਹੈ, ਫਿਰ ਕੋਈ ਢਾਹ ਨਹੀਂ ਸਕਦਾ, ਕੋਈ ਮਾਲਕ ਨਾਲ ਵਿਛੋੜ ਨਹੀਂ ਸਕਦਾ। ਇੱਕ ਜਦੋਂ ਸੱਚੇ ਪ੍ਰਭੂ ਨਾਲ, ਪ੍ਰੀਤਮ ਨਾਲ ਪਿਆਰ ਪ੍ਰੇਮ ਪੈ ਜਾਂਦਾ ਭਗਤਾਂ ਦਾ, ਭਾਵੇਂ ਸਾੜ ਦੇਵੇ, ਅੱਗ ਲਾ ਦੇਵੇ ਸਰੀਰ ਨੂੰ, ਤਾਂ ਵੀ ਉਹ ਗੁਰੂ ਦਾ ਪ੍ਰੇਮ ਨਹੀਂ ਛੱਡਦੇ। ਪਿਆਰੇ, ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।